ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣਾ ਰਾਤ ਚੌਗਣਾ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਅੱਜ ਹੋ ਗਏ ਵਿਹਲੇ ਅਖੰਡ ਪਾਠ ਸਾਹਿਬ ਦੇ ਵੀ ਮੰਡ ਵਾਲੇ ਗੁਰਦੁਆਰੇ ਜਿੱਥੇ ਆਪਣੇ ਲੜੀ ਚੱਲਦੀ ਦੀ, ਭੋਗ ਪਾਇਆ ਸਵੇਰੇ। ਵੀ ਚਲੋ ਇੱਕ ਅਖੰਡ ਪਾਠ ਸਾਹਿਬ ਰਹਿ ਗਏ, ਉਹ ਆਪਾਂ ਨੇ ਅੱਜ ਕੱਲ੍ਹ ਨੂੰ ਰੋਪੜ ਕਰਨਾ ਆਰੰਭ, ਵੀ ਉਹਦੇ ਬਾਅਦ ਫਿਰ ਵਿਹਲੇ ਹੀ ਹੈ। ਵੀ ਹੁਣ ਇੱਕ ਮੋਟਰ ਦਾ ਥੋੜ੍ਹਾ ਜਿਹਾ ਜੁਗਾੜ ਆਪਣਾ ਦਿਖਾਇਆ ਤਾਂ ਆਪਾਂ ਨੂੰ ਉਦੋਂ ਤੁਹਾਨੂੰ ਪਲਾਸਟਿਕ ਦੇ ਪਾਈਪ ਪਾਏ ਤੇ ਥੋੜ੍ਹੇ ਜਿਹੇ, ਵੀ ਜਿਹੜੇ ਉਹ ਗੇਟ ਬਾਲ ਲਾਏ ਆ, ਉਹ ਗੇਟ ਬਾਲ ਥੋੜ੍ਹੇ ਜਿਹੇ ਹੈਗੇ ਅਕਰੇ ਜੀ, ਵੀ ਪਿੱਤਲ ਦੇ ਥੋੜ੍ਹੇ ਜਿਹੇ ਮਹਿੰਗੇ ਆ। ਉਹ ਦੇਖੇ ਆ ਪਹਿਲਾਂ ਟੈਂਕੀਆਂ ਨੂੰ ਲਾ ਕੇ, ਸਾਡੇ ਇੱਥੇ ਟੈਂਕੀ ਨੂੰ ਲੱਗੇ ਹੋਏ ਆ, ਹੁਣ ਵੀ ਨਹੀਂ ਖੁੱਲ੍ਹਦਾ ਹੈਗਾ ਉਹ। ਜੇ ਥੋੜ੍ਹਾ ਜਿਹਾ ਲੇਟ ਵਰਤਦੇ ਉਹਨੂੰ ਫਿਰ ਉਹ ਜਾਮ ਹੀ ਹੋ ਜਾਂਦਾ। ਵੀ ਇਹ ਪਲਾਸਟਿਕ ਦੇ ਥੋੜ੍ਹੇ ਸਸਤੇ ਆ, ਚਲੋ ਐਂ ਹੁੰਦਾ ਵੀ ਜੇ ਖਰਾਬ ਹੋ ਗਏ ਤਾਂ ਫਿਰ ਬਦਲ ਹੋ ਜਾਂਦੇ ਆ, ਵੀ ਐਕਣ ਕਰਕੇ ਉਹ ਪਲਾਸਟਿਕ ਲੈਂਦੇ। ਹੁਣ ਥੋੜ੍ਹੇ ਜਿਹੇ ਕੈੜੇ ਆ, ਵੀ ਉੱਥੇ ਲੋਡ ਪੈਂਦਾ ਫਿਰ ਜ਼ਿਆਦਾ, ਉਹ ਪਾਈਪਾਂ ਦਾ ਟੁੱਟਣ ਦਾ ਡਰ ਰਹਿੰਦਾ। ਉਹਦੇ ਥੱਲੇ ਆਪਾਂ ਨੇ ਲਾਉਣੀ ਸਪੋਰਟ ਇੱਕ ਬਣਾ ਕੇ ਲਿਆਉਣੀ ਦੁੱਲੇ ਕੋਲ ਤੇ ਉਹ ਵੀ ਪਹਿਲਾਂ ਦੁੱਲੇ ਨੂੰ ਸਮਝਾਉਂਦੇ ਵੀ ਕਿੱਕਣਾ ਬਣਨੀ, ਪੱਤੀ ਜਿਹੀ ਲੱਗਣੀ ਥੱਲੇ ਇੱਕ, ਉਹ ਗਲੀਆਂ ਫਿਰ ਥੱਲੇ ਗ੍ਰਿਡ ਆਪਣੇ ਗੱਟੀਆਂ ਲੱਗ ਜਾਣੀਆਂ ਧਰਤੀ ਪਰ, ਵੀ ਉਹ ਪਾਈਪ ਵਿੱਚ ਪਾਈਪ ਪੈਂਦਾ, ਉਹ ਕਰਕੇ ਸੈੱਟ ਜਿਹਾ ਹੋ ਜਾਊਗਾ, ਫਿਰ ਜਿਹੜਾ ਲੋਡ ਆ ਉਹ ਪਊਗਾ ਨਹੀਂ ਉਹਦੇ ਪਰ। ਕਈ ਵਾਰ ਕੱਪੜੇ ਧੋਂਦੇ ਉੱਥੇ, ਉਹ ਉੱਪਰ ਟੰਗ ਦਿੰਦੇ ਆ, ਫਿਰ ਲੋਡ ਜ਼ਿਆਦਾ ਪੈ ਜਾਂਦਾ, ਟੁੱਟ ਜਾਂਦਾ ਪਾਈਪ। ਵੀ ਉਹ ਚੀਜ਼ਾਂ ਦਾ ਫਿਰ ਬਚਾਓ ਰਹਿੰਦਾ। ਵੀ ਚਲੋ ਜਾ ਉਸ ਟਾਈਮ ਗੌਰ ਜੀ ਰੱਖਦੇ, ਫਿਰ ਵੀ ਕਾਹਨੂੰ ਹਟਦੇ। ਕਈ ਵਾਰ ਕੱਪੜੇ ਮੋਟੇ ਹੁੰਦੇ ਆ, ਕੰਬਲ ਕੁੰਬਲ ਜੇ, ਗਲੇਫ ਗਲੂਫ ਰਜਾਈਆਂ ਦੇ ਬੜੇ ਕਈ ਵਾਰ ਧੋਣੇ ਪੈ ਜਾਂਦੇ, ਫਿਰ ਇਹੀ ਚੀਜ਼ ਗੇਰ ਹੋ ਜਾਂਦੀ ਉੱਪਰ, ਉਹਦੇ ਕਰਕੇ ਉਹ ਫਿਰ ਟੁੱਟਣ ਦਾ ਖਤਰਾ ਰਹਿੰਦਾ। ਵੀ ਨਾਲੇ ਹੁਣ ਉਹ ਦੇਖਦੇ ਲੋਹੇ ਦੀ ਬਣਾ ਕੇ ਆਪਾਂ ਨਾ ਪਾਈਪ ਦਾ ਥੱਲੇ ਖੜ੍ਹਾ ਕਰਕੇ ਪੱਤੀ ਲਾ ਕੇ ਉੱਪਰ ਪਾਈਪ ਜਿਹਾ ਲਾ ਕੇ ਸੈੱਟ ਫਿੱਟ ਕਰਾ ਦੇਣਾ ਇੱਕ, ਵੀ ਫਿਰ ਉਹ ਉਹ ਕਰਦੇ ਆ। ਹੁਣ ਵਿਹਲੇ ਨਾਲੇ ਸ਼ਾਮ ਤੱਕ ਵੀ ਇਹੋ ਜਿਹਾ ਟੁੱਟ ਭੰਜ ਕਰੀ ਜਾਣਾ, ਹੌਲੀ ਹੌਲੀ ਚੱਲੀ ਜਾਣਾ ਕੰਮ। ਬਾਕੀ ਫਿਰ ਪਰਸੋਂ ਦੇ ਬਾਅਦ ਦੇਖਦੇ ਆ ਹੋਰ ਕਾਰੋਬਾਰ ਕੋਈ ਛੇੜਦੇ ਆ। ਵੀ ਠੀਕ ਆ, ਬਹੁਤ ਵਧੀਆ ਟਾਈਮ ਲੰਘਦਾ। ਬਾਕੀ ਮੌਸਮ ਵਧੀਆ ਦੱਸਿਆ ਤਾਂ ਹੈਗਾ, ਮੀਂਹ ਕਣੀ ਜੇ ਨੈੱਟ ਬੋਲਦਾ ਤਾਂ ਹੈ, ਵੀ ਉਹ ਦੇਖਦਾ ਹੈ ਨਹੀਂ। ਬੱਦਲਬਾਈ ਕੱਲ੍ਹ ਵੀ ਹੋਈ ਵੀ ਤੀ, ਰਾਤ ਵੀ ਹੈਗੀ ਤੀ, ਫਿਰ ਹੌਲੀ ਹੌਲੀ ਤਾਰੇ 'ਚ ਨਿਕਲ ਆਏ। ਅੱਜ ਸਵੇਰ ਦੀ ਧੁੱਪਾਂ ਫਿਰ ਬਹੁਤ ਨਿਕਲੀ ਵੀ ਹੈ। ਵੀ ਆ ਹੁਣ ਤਕਰੀਬਨ ਸਾਢੇ ਕੁ ਤਿੰਨ ਦਾ ਟਾਈਮ ਹੋਇਆ ਵਾ। ਪਹਿਲਾਂ ਰੋਪੜ ਗਏ ਵੀ ਅਸੀਂ ਵੀ ਹੁਣ ਆ ਕੇ ਲੱਗਿਆ, ਮੈਂ ਕਿਹਾ ਚੱਲ ਛੇੜਦੇ ਕੰਮ, ਕੰਮ ਦਾ ਬਹੁਤਾ ਨਹੀਂ ਹੈਗਾ ਇਹ ਵੀ ਕਰਦੇ ਸੈੱਟ। ਹੁਣ ਬੱਦਲ ਜੇ ਫੇਰ ਬਹੁਤ ਹੋਏ ਬਈ, ਵੀ ਦੱਸਦੇ ਹੈਗੇ ਆ ਭਾਰੀ ਮੀਂਹ, ਵਿੱਚ ਭਾਰੀ ਮੀਂਹ ਦੱਸੀ ਜਾਂਦੇ, ਨੈੱਟ ਦਿਖਾਉਂਦਾ ਨਹੀਂ ਹੈਗਾ। ਬਾਕੀ ਦੇਖੀ ਜਾਂਦੀ ਹੈ, ਹਵਾ ਬਹੁਤ ਚੱਲਦੀ ਹੈ ਦਿਨ 'ਚ। ਵੀ ਚਲੋ ਠੀਕ ਆ ਜੀ, ਬਾਕੀ ਦਿਖਾਉਂਦੇ ਕਾਰੋਬਾਰ ਜਿਹੜਾ ਚੱਲਦੇ ਆਪਾਂ। ਪਹਿਲਾਂ ਲਿਆਈਏ ਪਾਈਪ ਜਿਹਾ ਬਣਾ ਕੇ ਦੁੱਲੇ ਤੇ ਮਿਣ ਲਿਆ ਮੈਂ ਵੈਸੇ ਉਹ ਸਾਢੇ ਕੁ ਅਠਾਰਾਂ ਇੰਚ ਹੈਗਾ ਉਹ, ਧਰਤੀ ਲੈ ਕੇ ਸਾਣੇ ਪੱਤੀ ਪੁੱਤੀ ਲਾ ਕੇ ਪਾਈਪ ਵੀ ਇੰਨਾ ਕੁ ਆਪਣਾ ਬਣਾ ਲੈਣ, ਬਣਾ ਕੇ ਲਿਆਉਂਗੇ। ਜੇ ਘੱਟ ਵੱਧ ਹੋਇਆ ਕੋਈ ਥੱਲੇ ਕਿਸੇ ਪੈਕਿੰਗ ਦੇ ਹੋ ਜੂਗੀ ਮਾੜੀ ਮੋਟੀ, ਵੀ ਸੂਹ ਸਾਥ ਇੱਧਰ ਉੱਧਰ ਕਰਨਾ ਹੋਵੇ ਤਾਂ ਹੋ ਜੂਗਾ ਵੀ ਆਕਣਾ। ਚਲੋ ਠੀਕ ਆ ਜੀ, ਲਿਆਉਂਦੇ ਫਿਰ ਬਣਾ ਕੇ ਦੁੱਲੇ ਕੋਲ ਤੇ ਇੱਕ ਵਾਰ।
ਵਾਹਿਗੁਰੂ। ਇੱਕ ਵਾਰ ਪਹਿਲਾਂ ਕੱਢਣ ਆਏ ਤੇ ਗਲੀਆਂ ਸਾਰੇ ਹੀ ਬਰਮੇ ਲਾ ਲਏ ਤੇ ਪਤਾ ਕਾ ਮੋਟਰ ਮੋਟਰ ਚ ਨੂੰ ਕੱਢੀਆਂ ਨੇ, ਕਾਹ ਚ ਕੱਢੀਆਂ ਨੇ ਉਹ
ਸਾਰੇ ਮੋਟਰ 'ਚ।
ਮੋਟਰ ਚ ਕੱਢ ਹਨਾ।
ਹਾਂ ਹਾਂ ਹਾਂ, ਉਹਦਾ ਸਾਲਾ ਖੜਦਾ ਨਹੀਂ ਟਾਇਰ, ਫਰਾ ਕੇ ਟੇਢਾ ਹੋ ਗਿਆ ਉਹਦਾ। ਆਪਾਂ ਨੇ ਐ ਗੌਰ ਨਹੀਂ ਕਰੀ ਵੀ ਚੱਲ ਉੱਪਰ
ਹਾਂ,
ਉਹ ਬਰਮਾ ਖੜਦਾ ਨਹੀਂ ਨਾ ਹੈਗਾ, ਸਵਾਰ ਕੇ ਸਾਲਾ ਟੇਢਾ ਹੋ ਜਾਂਦਾ ਸਵਾਰ ਕੇ।
ਨਹੀਂ ਸਮਾਨ ਬਣਾਉਣਾ ਆ ਦੁੱਲਾ ਸਮਝ ਆਇਆ ਬਹੁਤ ਔਖਾ। ਤੇ ਕਹਿੰਦਾ ਅਲਜਬਰੇ ਦਾ ਸਵਾਲ ਹੈ, ਸਮਝਦਾ ਨਹੀਂ ਹੈਗਾ।
ਅਲਜਬਰਾ ਦਾ ਅਲਜਬਰਾ ਦਾ ਸਵਾਲ ਤਾਂ ਤਾਂ ਨਹੀਂ ਸਮਝ ਆਇਆ ਮੈਨੂੰ।
ਹੈਂ, ਤਾਂ ਨਹੀਂ ਆਇਆ।
ਹੁਣ ਅਸੀਂ ਵਿਹਲੇ ਹੀ ਬੈਠੇ, ਸਾਡੇ ਕੋਲ ਮਾਲ ਨਹੀਂ ਹੈਗਾ।
ਮੈਂ ਤਾਂ ਹੀ ਕਹਿਆ ਵੀ ਅੱਜ ਲੋਟ ਆ ਗਿਆ ਕੰਮ, ਤਾਂ ਹੀ ਬਣ ਜਾਣਾ ਸਮਾਨ। ਨਹੀਂ ਕਿੱਥੇ ਆਈਏ ਜਿਵੇਂ ਤੁਸੀਂ।
ਡੈਡੀ ਨੇ ਜਾਣਾ ਹੁਣ ਲੈਣ, ਸਮਾਨ ਲੈਣ ਚੱਲਿਆ।
ਹਾਂ ਨਹੀਂ, ਇਹ ਬੰਦੇ ਕਿਤੇ ਨਟ ਛਾਂਟ ਦੇਖੇ ਆ।
ਟਰਾਲੀ ਪਾਉਣੀ ਆ ਇੱਕ ਹਲਾਂ ਦਾ ਨਵਾਂ ਪੈਪ, ਤਾਂ ਲੋਟ ਆਉਣਾ ਜਗਾੜ ਕੰਮ ਸਾਰਾ।
ਆ ਦੇ ਆ ਦੇਖ ਬਈ, ਇਹ ਕਿਹੜੇ ਸਕੰਜੇ ਬਣਾਉਣੇ ਵਾਲੇ ਚ ਨਟ ਛਾਂਟਦੇ ਆ ਇਹ। ਇਹ ਕਿੱਥੇ ਟਾਈਮ ਇਹਨਾਂ ਕੋਲ ਇਹ?
ਕਹਿੰਦਾ ਪੁੱਛ ਲਈ ਜੇ ਕਿਸੇ ਨੂੰ ਚਾਹੀਦਾ ਫੇਰ ਨਾ ਕਹੇ ਬੰਦਾ।
ਅੱਛਾ, ਆ ਸਪੇਅਰ ਬਣਿਆ ਪਿਆ ਇਹ।
ਕਹਿੰਦਾ ਮੈਂ
ਉਹ ਬਾਈ ਸਕੰਜਾ ਕਹਿੰਦਾ ਬਣਿਆ ਪਿਆ ਸਪੇਅਰ, ਕਿਸੇ ਨੇ ਲੈਣਾ ਹੋਵੇ ਵੀ ਆਮ ਦੂਏ ਸਕੰਜਾ ਮਰ ਗਈ ਆ ਵੀ ਕੋਈ ਨਹੀਂ। ਜੇ ਹੁਣ ਤੁਹਾਨੂੰ ਪਤਾ ਵੀ ਸਪੇਅਰ ਹੁੰਦਾ, ਮਾੜਾ ਮੋਟਾ ਕੱਢਣਾ ਹੁੰਦਾ, ਫਿਰ ਮਾੜਾ ਮੋਟਾ ਆਪਾਂ ਘੱਟ ਵੱਧ ਹੀ ਕਰ ਦਾਂਗੇ। ਆਹ ਬੰਦਾ ਹੱਸਦਾ। ਕਰਨਾ ਫਿਰ ਮੈਂ ਹੀ ਆ ਜਿਹੜਾ ਕੋਈ ਕਰਨਾ। ਹਾਂ, ਫਿਰ ਤਾਂ ਠਾਹ ਜਦੇ ਛੋਟਾ ਮਾਰਨਾ ਆਪਾਂ ਨੇ ਵੀ ਹੋ ਜਾਊਗਾ ਮਾੜਾ ਮੋਟਾ, ਤੁਹਾਨੂੰ ਪਤਾ ਹੀ ਹੈ। ਬਾਕੀ ਦਿਖਾਉਂਦਾ ਸਮਾਨ ਕਿਹੜਾ ਬਣਾਉਣ ਲੱਗਿਆ। ਇੱਕ ਨਾ ਆਪਾਂ ਨੇ ਕਹਿੰਦਾ ਮੈਂ ਦੱਸਿਆ ਤੁਹਾਨੂੰ ਵੀ ਮੋਟਰ ਦੇ ਥੱਲੇ ਪਾਈਪ ਜਾਂ ਪਲਾਸਟਿਕ ਦੇ ਪਾਏ ਤੇ ਉਹ ਕਰਨੇ ਸੈੱਟ ਜੇ, ਉਹੀ ਬਹੁਤ ਔਖਾ ਸਮਝਾਉਣਾ ਹੋ ਗਿਆ ਇਹਨੂੰ।
ਉਹ ਜਬਰਾ ਆ ਜਾ।
ਆਹ ਟਰਾਲੀ ਧਾਲੀ ਛੋਟੀ।
ਇਹ ਟਰਾਲੀ ਆ, ਇਹ ਸਮਾਨ ਲੈਣ ਜਾਣਾ, ਇਹਦੇ ਕਰਕੇ ਟਾਈਮ ਸਾਰਾ ਚਾਰ ਸੌ ਚੌਂਕੜ ਜ਼ਿਆਦਾ
ਅੱਛਾ ਹਾਂ ਬਾਈ, ਛਾਸੀ ਧਰਤੀ ਮੁੰਡੇ ਨੇ। ਥੋੜਾ ਜਿਹਾ ਪਟੀਸ਼ਨ ਨਾ ਉੱਚੀ ਬਣਾਓ, ਉੱਚੀ ਪਟੀਸ਼ਨ ਖੜ ਕੇ ਕੰਮ ਹੋਵੇ ਜਿਹੜਾ।
ਚਾਰ ਦਾ ਕਈ ਵਾਰ ਤਾਂ ਫੜ ਕੇ ਨਹੀਂ ਹੁੰਦਾ ਕੰਮ, ਕਈ ਵਾਰ ਬਹਿ ਕੇ ਕਰਨਾ ਪੈਂਦਾ ਕੰਮ, ਫੜ ਕੇ ਕਈ ਵਾਰ ਲੋਟ ਨਹੀਂ ਆਉਂਦਾ।
ਹੈ ਹੈਂ ਨਹੀਂ ਬਹਿਣਾ ਤਾਂ ਕੁਰਸੀ ਬਹਿ ਜਾ।
ਨਹੀਂ ਬੱਚੇ ਚੱਕ ਕੇ ਸਮਾਨ ਰੱਖਣਾ ਇੰਨਾ ਭਾਰਾ ਕੋਈ ਉੱਪਰ ਗੰਜਾ ਕਿਤੇ ਰੱਖ ਲੂਗਾ ਇੰਨੀ ਚਾਸੀ।
ਹੂੰ ਕਿੱਦਾਂ ਹੈਗਾ। ਲਓ ਜੀ, ਲੱਗ ਗਿਆ ਸਮਾਨ ਆਪਣੇ ਵਾਲਾ ਬਣਨ। ਬਾਕੀ ਦਿਖਾਵਾਂਗੇ ਤੁਹਾਨੂੰ ਫਿੱਟ ਹੋਏ ਤੇ ਵੀ ਕਿਵੇਂ ਚੀਜ਼ ਬਣਦੀ ਹੈ ਇਹ। ਤਾਂ ਪਲਾਸਟਿਕ ਦਾ ਜਿਹੜਾ ਪਾਈਪ ਉਹ ਹਿੱਲੀ ਜਾਂਦਾ ਦਾ ਗੇਟ ਵੱਲ ਆਪਾਂ ਬੰਦ ਕਰਦੇ।
ਇਹ ਹੁਣ ਮਾਸੜ ਜਾਣਦਾ ਇਹ ਕਿੱਥੇ ਲਾਉਣਾ, ਮੈਨੂੰ ਨਹੀਂ ਪਤਾ, ਮੈਂ ਤਾਂ ਬਣਾਤਾ
ਮੈਂ ਤੈਨੂੰ ਕਹਿੰਦਾ ਇੱਕ ਯਾਰ ਉਹ ਵੀ ਦੇਖੀ ਬਾਈ ਨਾਲੇ ਜਿਹੜਾ ਗੇਟ ਹੈ ਆਪਣਾ ਉਰਲਾ, ਉਹ ਥੰਮਲਾ ਜਿੱਦਣ ਮੀਂਹ ਚੱਲਦੇ ਨੇ ਹਨੇਰੀ ਵਿਆਹ ਨੂੰ ਜ਼ੋਰ ਕਾ ਵੱਜਿਆ, ਉੱਪਰਲੇ ਥੰਮਲਾ ਪੱਟਤਾ ਉਹਨਾਂ ਉੱਪਰਲੀ ਹੁੱਕ ਨੇ।
ਕਿਹੜਾ। ਹੂੰ ਹਾਂ, ਉਹੀ ਜਿਹੜਾ ਉਧਰ ਲੱਗਿਆ ਛੋਟਾ।
ਹਾਂ, ਉਹ ਜਿਹੜਾ ਸੈੱਟ ਨਹੀਂ ਲਾਉਂਦਾ ਹੈਗਾ।
ਹਾਂ,
ਹੁਣ ਉਹ ਥੰਮਲੇ ਦੋ ਢਾ ਦੇਣੇ ਆ, ਕੰਧ ਦੇ ਨਾਲ ਗਾਡਰ ਖੜੇ ਕਰ ਦੇਣੇ।
ਪੈਪ ਲਿਆ ਚੌਰਸ, ਨਾਲੇ ਉੱਪਰ ਲਾਈਟਾਂ ਨਾਲੇ ਚੌਰਸ ਪੈਪ ਨਾਲ ਟੌਰ ਬਣ ਜਾਣੀ।
ਅੱਛਾ, ਪੈਪ ਕਿਹੜੇ ਚੌਰਸ?
ਇਹੋ ਜਿਹਾ ਪੈਪ ਮੋਟਾ ਬਸ ਤਿੰਨ ਇੰਚੀ ਚਾਰ ਇੰਚੀ, ਹਾਂ ਉਹਦੇ ਨਾਲ ਟੌਰ ਬਣ ਨਾਲੇ ਐਨ ਵਧੀਆ ਬਣ ਜਾਣਾ।
ਅੱਛਾ, ਉਹ ਆਹੋ ਉਹ ਲਿਆਉਂਦੇ ਫਿਰ ਉਹ ਲਾ ਦੇ ਉਹਨੂੰ, ਗੇਟ ਫਿੱਟ ਕਰ ਦੇ, ਕਿੰਨਾ ਸਮਾਨ ਲੱਗਣਾ ਉਹਨੂੰ ਲਾ ਦੇ ਪੈਪ ਪੂਪ ਜੇ।
ਇਹਦਾ ਇੱਧਰ ਲਾਉਣਾ, ਐ ਲਾਉਣਾ ਨਾ ਉੱਪਰ ਚਿੱਟੇ ਤੇ ਇੱਧਰ ਲਾਉਣਾ, ਬਸ ਠੀਕ ਆ।
ਹੈਂ ਹਾਂ, ਇਹ ਉੱਪਰ ਉੱਪਰ ਜੱਟ ਲੱਗਣਾ। ਹਾਂ, ਆ ਗੱਬੇ ਮਾੜਾ ਜਿਹਾ ਕੱਟ ਲਾ ਲੈ ਯਾਰ, ਚੰਗਾ ਕੰਮ ਕਰ।
ਕਾਦੇ
ਆ ਜਿੱਥੇ ਪੈਪ ਆ ਗੱਬੇ ਗੋਲ, ਹਾਂ ਇੱਥੇ ਆ ਲਾ ਕੇ ਫਿਰ ਆ ਅੱਸੀਆਂ 'ਚ ਮਿਲਣੇ ਨਹੀਂ ਗੱਲ ਨਹੀਂ ਮਿਲਣੀਆਂ ਹੈਗੀਆਂ, ਲੈ ਮੈਨੂੰ ਪਤਾ।
ਕੱਟ ਲਾਉਣਾ ਰਹਿਣ ਦੇ ਯਾਰ। ਉਹ ਅੱਛੇ ਤਾਂ ਮੈਂ ਮਿਲਾ ਦੇਣੀ ਆਪੇ, ਮੈਂ ਮਿਲਾਉਣੇ ਵਾਲਾ ਬੈਠਾ ਮੈਂ ਭਰ ਦੇਣੀ ਸਾਰੇ ਵਿੱਚ।
ਨਹੀਂ ਨਹੀਂ ਭਰ ਹੋਣੀਆਂ।
ਨਾ ਇਹ ਫੜਦਾ ਨਹੀਂ ਆ ਜਾਂਦਾ ਮਿਲਾਉਂਦਾ, ਫੜਦਾ ਨਹੀਂ ਹੈਗਾ।
ਹੈਂ ਹਾਂ, ਹੁਣ ਦੇਖ ਕੇ ਗੱਡੀ ਕਿੱਧਰ ਨੂੰ ਕੱਢਣੇ ਆ, ਵਿੰਗ ਟੇਢੇ ਆ ਕਿਤੇ ਉਲਟੇ ਲਾ ਦੇਵੇਂ। ਹਾਂ ਵਾਹ, ਅਗਲੇ ਭੱਜੇ ਗਈ। ਆ
ਉਹ ਕਾਸਾ ਦਾ ਇਹ ਉਹ ਖਰਾਬ ਹੋ ਗਿਆ। ਉੱਤੇ ਉੱਪਰ ਕੋਈ ਉਹ ਖੜਦੀ ਸੌ ਚੋਂ ਇਹੀ ਟਾਈਮ ਕੱਢ ਲੈਣੇ, ਕੱਢ ਦੇਣੇ ਇਹ ਲੌਕ ਦਾ
ਹੂੰ
ਇਹਦਾ ਬਹੁਤ ਉੱਤਾ ਖਰਾਬ ਹੁੰਦੀਆਂ। ਮਾਸੜ ਕਹਿੰਦਾ ਟੱਕ ਕੱਢਣੇ ਭਾਈ ਟੱਕ
ਹਾਂ
ਮਾੜੀ ਹੋਰ ਕਸਰ ਬਸ ਮਾੜੇ ਹੋਰ ਕੱਢ ਦੇਣੇ
ਕਰ ਲੈ ਕਰ ਲੈ ਕਰ ਲੈ। ਹੁਣ ਨੀਵਾਂ ਤਾਂ ਨਹੀਂ ਹੋਊਗਾ ਇਹ?
ਐ।
ਹਾਂ,
ਮਾੜਾ ਮੋਟਾ ਫਰਕ ਹੋਊਗਾ,
ਯਾਨੀ ਪੈਕਿੰਗ ਦੇਣੀ ਪਊਗੀ।
ਮਾੜਾ ਮੋਟਾ ਹੀ ਫਰਕ ਪਊਗਾ ਸੌ ਚੋਂ ਹਵਾ ਸਮਾਨੇ
ਬਹੁਤ ਠੀਕ ਹੈ, ਠੀਕ ਹੈ ਠੀਕ ਹੈ।
ਜ਼ਿਆਦਾ ਫਰਕ ਨਹੀਂ ਪੈਂਦਾ।
ਆਹ ਹੁੱਕ ਲਾਤੀ ਫਿਰ, ਹੈਂ?
ਉਹ ਭਲਾਤੀ
ਬਣਾਤਾ ਬਿਲਗਾ,
ਬਾਹਰ ਬੰਦਾ ਬਣ ਗਿਆ।
ਕੱਟ ਵੱਢ ਕਰਕੇ ਬਿਲਗਾ ਬਣਾਤਾ ਪੌੜੀ ਲਾ ਕੇ।
ਪੁਰਾਣੀ ਹੁੱਕ ਤੀ ਇਹਦਾ ਕਿਸੇ ਦੀ ਪੱਟੀ ਵੀ ਬੰਦਾ ਕਹਿੰਦਾ ਲਵਾਉਣੀ ਆ, ਮੈਂ ਕਿਹਾ ਲਵਾਓ ਜੀ ਭਾਈ, ਤਾਂ ਲਾਉਣ ਨੂੰ ਬੈਠੇ ਆ।
ਚਲ ਠੀਕ ਹੈ, ਕੰਮ ਆ ਗਈ।
ਹਾਂ, ਉਹਨਾਂ ਵਾਸਤੇ ਛੋਟੀ ਦੀ ਹੈ, ਉਹਨਾਂ ਕੋਲ ਟਰੈਕਟਰ ਦੂਆ ਨਾ, ਜਿਹੜੇ ਨੂੰ ਆਉਣ ਹੁਣ ਆਉਣ ਲੱਗੇ ਆ, ਉਹਨਾਂ ਦਾ ਚੁੱਲ੍ਹਾ ਜਿਹਾ ਬਹੁਤ ਡੂੰਘਾ ਅੰਦਰ ਨੂੰ, ਉਹਦੇ ਕਰਕੇ ਟਾਇਰ ਲੱਗ ਜਾਂਦੇ ਨਾਲ।
ਅੱਛਾ,
ਬਾਕੀ ਟਰੈਕਟਰਾਂ ਚੱਲੀ ਜਾਂਦੀ ਪੰਜਾਹ ਇੰਚ ਦੀ, ਵੀ ਕਿਹਨੂੰ ਨਹੀਂ ਚੱਲਦੀ ਆ ਬਸ। ਬੰਦਾ ਕਹਿੰਦਾ ਰੰਗ ਵੀ ਕਰਕੇ ਦੋ ਯਾਰ,
ਤੇ ਰੰਗ ਵੀ ਕਰਦੇ, ਦੇਖੋ ਤਾਂ ਮਸ਼ੀਨ ਹੈਗੀ ਹੈ।
ਮੈਂ ਕਿਹਾ ਰੰਗ ਲਿਆ ਦੇ ਬਾਈ ਨਾਲ, ਮੈਂ ਨਹੀਂ ਲਿਆਉਣਾ ਪਰ ਮੈਂ ਦਊਂਗਾ।
ਹੂੰ, ਨਾਲੇ ਸਿੱਖਿਆ ਹੋਇਆ
ਰੰਗੇ ਨਹੀਂ, ਮੈਨੂੰ ਰੰਗੇ ਨਹੀਂ ਪਤਾ ਕਿਹੜਾ ਇਹ, ਮੈਂ ਕਿਹਾ ਕਿਹੜਾ ਰੰਗ ਹੈ ਯਾਰ ਤੇਰੇ ਹਿਸਾਬ ਨਾਲ
ਯਾਰ ਤੂੰ, ਤੈਨੂੰ ਜਾਣਦਾ ਤਾਂ ਉਧਰੋਂ ਬਣਾਇਆ ਰੰਗ ਦੇ, ਇਹਦਾ ਕਿਹੜਾ ਬਣਾਤਾ ਤਾ।
ਇਹ ਤਾਂ ਬਣਿਆ ਵਾ, ਮੈਨੂੰ ਐ ਨਹੀਂ ਪਤਾ ਹੁਣ ਕਿਹੜੇ ਤੇ ਬਣ, ਇਹਨਾਂ ਦਾ ਰੰਗੇ ਕਿਸੇ ਨੇ ਐ ਜਿਹਾ ਬਣਾਤਾ।
ਦੇਖ ਲੈ, ਛੋਟੇ ਛੋਟੇ ਤੁਪਕੇ ਜਿਹੇ ਜੋੜ ਕੇ ਬਣੂਗਾ ਹੀ ਕੋਈ।
ਮੈਂ ਤਾਂ ਉਹਨੂੰ ਕਹਿ ਤਾ ਬਾਈ ਲਿਆ ਦੇ, ਮੈਂ ਕਿਹਾ ਮਾੜਾ ਮੋਟਾ ਆਪਣਾ ਹਿਸਾਬ ਨਾਲ ਜੇ ਮੈਂ ਲਿਆਉਂਦਾ, ਇਹਨੇ ਕਹਿਣਾ ਭੈਣ ਚੋ ਐਂ ਕਰਤਾ ਐਂ ਕਰਤਾ, ਠੀਕ ਨੀ?
ਹੂੰ ਹੂੰ
ਆਪਾਂ ਕਦੇ ਰਿਸਕਾਬਾਜ਼ੀ ਵਾਲਾ ਕੰਮ ਨਹੀਂ ਬੰਦੇ ਹੈਗੇ।
ਨਾ ਠੀਕ ਆ।
ਇਹਨੇ ਸਿੱਧਾ ਕਹੀ ਵੀ ਆਪਣਾ ਆਪ ਲਿਆਓ। ਇਹਦੇ ਕੋਲ ਟੈਲੀਸਕੋਪੀ ਰੱਖ ਕੇ ਦੇਖੀ ਕਰਨੀ ਹੈ ਨਾ, ਉਹ ਇਹੋ ਜਿਹਾ ਸਟੈਂਡ ਹੁੰਦਾ, ਟੈਲੀਸਕੋਪੀ ਰੱਖ ਕੇ ਦੇ ਦਿੰਦੇ ਬੰਦੇ।
ਹੂੰ, ਹਾਂ ਵੀ ਮਾਰਨਾ ਹੁਣ।
ਉਹ ਮਾਰ ਦਿੰਦਾ ਹੁਣ ਤਾਂ ਕਹੀ ਤਾਂ ਮਾਰਿਆ ਨਹੀਂ ਹੈਗਾ।
ਅੱਛਾ,
ਬਾਹਰ ਬਾਹਰ ਤਾਂ ਮਾਰਨ ਉੱਧਰ ਦੇਖਣਾ,
ਹੂੰ ਹੂੰ।
ਜ਼ਿਆਦਾ ਨਹੀਂ ਮਾਰਨੀ, ਬਾਕੀ ਦਾ ਭਲਾ ਕੀ ਆ।
ਲਓ ਜੀ, ਆਹ ਚੀਜ਼ ਬਣਾਈ ਆਪਾਂ ਨੇ ਇੱਥੇ ਨਾ। ਹੁਣ ਇੱਥੇ ਇਹਦੀ ਖਿਚਾਈ ਹੋ ਜਾਣੀ, ਇਹਦਾ ਪੈ ਗਿਆ। ਜਿਹੜੀ ਆਹ ਚੀਜ਼ ਹੈ, ਹਿੱਲਦਾ ਦਾ ਝੋਲ ਆਹ ਵੱਜੀ ਨਾ, ਇਹ ਬੰਦ ਹੋ ਜੂਗੀ। ਇੱਕ ਕਲੰਪ ਉੱਥੇ ਲਾ ਦੇਣਾ। ਫਿਰ ਇਹ ਗੇਟ ਵੱਲ ਥੋੜ੍ਹਾ ਜਿਹਾ ਹੈਗਾ ਟਾਈਟ ਵੀ, ਇਹ ਫਿਰ ਪਲਾਸਟਿਕ ਟੁੱਟ ਸਕਦਾ ਕਿਸੇ ਵੀ ਟਾਈਮ। ਜਿਹੜੇ ਆਹ ਦੇਖ, ਆਹ ਹਲੇ ਚਲਾਇਆ ਨਹੀਂ, ਹੁਣ ਤੱਕ ਟਾਈਟ ਪਿਆ ਹੈ। ਹੁਣ ਇੱਥੇ ਮਾਰ ਕੇ ਗਲੀਆਂ ਆਪਾਂ ਦੋ ਥੱਲੇ, ਬਸ ਆ ਵਿੱਚ ਹੀ ਐਨ ਫਿੱਟ ਕਰ ਦੇਣਾ। ਇਹਨੂੰ ਕਰ ਦਾਂਗੇ ਟਾਈਟ ਉੱਪਰ ਦੇ। ਬਾਕੀ ਦਿਖਾਉਂਦੇ ਆ ਕਰਕੇ ਲੋਟ ਜਿਵੇਂ ਆਉਂਦਾ। ਆ ਬਲਾ ਇਹਦੇ ਥੱਲੇ ਥੋੜ੍ਹਾ ਜਿਹਾ ਰੱਖ ਦਾਂਗੇ ਆਹ ਪੈਕਿੰਗ, ਇੱਕ ਇੱਕ ਨਟ, ਨਾਲੇ ਥੱਲੇ ਨੂੰ ਪਾਣੀ ਲੰਘਦਾ ਹੋ ਜਾਊਗਾ। ਹਾਂ ਵੀ ਆਪਣਾ ਵਧੀਆ ਹੋ ਗਿਆ ਸੈੱਟ। ਇੱਥੇ ਵੀ ਲੱਗ ਜਾਣਾ ਨਾ ਕਲੰਪ ਇਹਨੂੰ ਵੀ ਵੀ ਥੱਲੇ ਨੂੰ ਸਪੋਰਟ ਬਣ ਜਾਊਗੀ ਪੂਰੀ ਐਨ।
ਗਿਆ ਮੈਂ ਨੇੜੇ ਹੀ ਹੈ। ਬੈਕ ਤਾਂ ਨਹੀਂ ਰੱਖਿਆ ਜਾਣਾ। ਹੂੰ ਇਹ ਕਿਹੜੀ ਵਾਈ ਕਰਦੀ ਨਟ ਬੇਕਾਰ ਸੀ, ਦੇਸੀ ਚਾਬੀ ਕੰਮ ਹੋ ਗਿਆ। ਇਹਦੇ ਵਿੱਚ ਹੋ ਗਈ ਜੀ ਪੈਕ। ਹੁਣ ਇਹ ਥੋੜ੍ਹਾ ਜਿਹਾ ਪੈਪ ਹੋਇਆ ਘੁੱਟ ਹੋ ਜਾਣਾ, ਸੈੱਟ ਹੋ ਜਾਣਾ। ਇਹ ਵੀ ਦੇਖਦੇ ਕਰਕੇ ਰੈਂਚ ਦੇ ਗੱਲ ਵੀ ਆਹ ਚੀਜ਼ ਇੱਧਰ ਨੂੰ ਆ ਜਿਹੜੀ ਹਿੱਲਣ ਵਾਲੀ ਹੈ, ਬੰਦ ਕਰਨੀ ਆਪਾਂ ਨੇ। ਥੱਲੇ ਵਾਲਾ ਵਜਨ ਤਾਂ ਹੋ ਗਿਆ ਸੈੱਟ।
ਖਾਸ ਹੋ ਗਿਆ ਪੂਰਾ। ਮਾੜੀ ਥੱਲੇ ਪੈਕਿੰਗ ਦੇ ਦੇਣੀ ਤੇ ਆਪਾਂ ਬਣ ਜਾਣਾ ਲੱਕੜੀ ਦਾ ਪੀਸ ਜਿਹਾ ਫਸਾ ਦੇਣਾ ਟਾਈਟ ਕਰਕੇ, ਐਂ ਸੈੱਟ ਹੋ ਜਾਣਾ। ਨਾਲੇ ਵਜਣਾ ਵੀ, ਨਾਲੇ ਇੱਧਰ ਜਿਹੜਾ ਹਿਲ ਜੁਲ ਵਾਲਾ ਕੰਮ ਆ ਉਹ ਬੰਦ ਹੋ ਜੂ। ਲਓ, ਬਣ ਗਈ ਮਜ਼ਬੂਤੀ। ਕੰਮ ਹੁੰਦਾ ਮਾੜਾ ਜਿਹਾ ਸਮਾਨ ਚੱਕਣਾ ਪੈਂਦਾ ਬਹੁਤ ਸਾਨੂੰ। ਹਾਂ, ਇੰਨੇ ਦਾ ਦੁਕਾਨ ਵਿੱਚ ਨੂੰ ਸਪੇਅਰ ਪਾਰਟ ਹੁੰਦਾ ਹੈਗਾ, ਇੰਨਾ ਵੀ ਇਕੱਠਾ ਕਰਿਆ ਉਹਦੇ ਵਾਸਤੇ। ਲਓ ਜੀ, ਆ ਗਿਆ ਸੈੱਟ ਹੁਣ। ਜਿਹੜਾ ਹੈਗਾ ਨਾ ਆਹ ਥੱਲੇ ਪਾਈਪ ਦੇ ਆਪਾਂ ਨਟ ਦੇ ਦਿੱਤਾ ਇਹਦੇ ਪੈਕਿੰਗ ਆ ਵੀ ਉੱਪਰ ਤੇ ਟਾਈਟ ਹੋ ਗਿਆ ਨਾ ਪੂਰਾ। ਹੁਣ ਥੱਲੇ ਨੂੰ ਹੁਣ ਤੇ ਵੀ ਹਟ ਗਿਆ, ਸਾਈਡ ਦਾ ਹੀ ਫਰਕ ਪੈ ਗਿਆ ਵਾ। ਇਹ ਚੀਜ਼ਾਂ ਨੂੰ ਹੁਣ ਮਜ਼ਬੂਤੀ ਪੈ ਗਈ। ਹੁਣ ਇੱਕ ਕਲੰਪ ਲਾਉਣਾ ਆਪਾਂ ਨੇ ਇੱਥੇ, ਉਹ ਵੀ ਬਣਾ ਕੇ ਲਿਆਵਾਂਗੇ ਇੱਥੇ ਤੇ ਫਿਰ ਕਾਸ ਹੋ ਜੂਗਾ। ਗੈਲਾਂ ਕੰਧ ਸਪੋਰਟ ਬਣ ਗਈ ਦੀ ਹੋਵੇ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਕਿਸੇ ਅਗਲੇ ਵਲੋਗ 'ਚ। ਸਤਿ ਸ੍ਰੀ ਅਕਾਲ ਜੀ।